ਇੱਕ parwasi ਆ ਜੋ ਇੱਥੇ ਆ ਕੇ ਰਹਿੰਦੇ ਨੇ, ਇੱਥੇ ਆ ਕੇ ਕੰਮਕਾਰ ਕਰਦੇ ਨੇ। ਅਸੀਂ ਉਹੀ parwasi Punjab ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਜਾਣ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਕਿੱਦਾਂ ਦੇ ਖੜੇ ਹੋਣਗੇ?
parwasi ਹੁੰਦਾ ਹੈ ਤੇ punjaban ਦਾ ਕਤਲ ਕਰ ਦਿੰਦਾ। ਵੀਡੀਓ ਦੇ ਵਿੱਚ ਜਦੋਂ ਮੈਂ ਦੇਖੀ ਇਸ ਨੂੰ ਤਾਂ ਮੇਰੇ ਵੀ ਰੌਂਗਟੇ ਇੱਕ ਵਾਰ ਤਾਂ ਜ਼ਰੂਰ ਖੜੇ ਹੋ ਗਏ ਸੀਗੇ, ਕਿਉਂਕਿ ਗਰਦਨ ਕੱਟੀ ਹੋਈ ਸੀ ਕਿ ਤੇ ਹੱਥ ਪੈਰ ਉਹ ਵੀ ਬੁਰੀ ਤਰੀਕੇ ਦੇ ਨਾਲ ਕੱਟੇ ਹੋਏ।
ਹੂੰ ਖਾਸ ਕਰਕੇ parwasi ਸਾਹਮਣੇ ਆਉਂਦੇ ਨੇ, ਉਹਦੇ ਵਿੱਚ ਇਹ ਸਿੱਧੇ ਤੌਰ ਤੇ ਕਿਹਾ ਜਾਂਦਾ, ਜੇ ਅਸੀਂ ਚੋਰੀ ਚਕਾਰੀ ਦੀ ਗੱਲ ਕਰ ਲਈਏ, ਕਿਤੇ ਵੀ ਕਿਸੇ ਡਕੈਤੀ ਦੀ ਗੱਲ ਕਰ ਲਈਏ, ਬਹੁਤ ਸਾਰੇ parwasi ਸਾਹਮਣੇ ਆਏ ਸੀ।
ਹੂੰ ਬਿਲਕੁਲ। ਹੂੰ
ਲੋਕ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ Punjab ਦੇ ਵਿੱਚੋਂ parwasi ਨੂੰ ਭਜਾ ਦਈਏ, ਕਿ ਬਹੁਤ ਸਾਰੇ parwasi ਚੰਗੇ ਵੀ ਨੇ, ਹਰ ਕੋਈ ਮਾੜਾ ਨਹੀਂ ਹੁੰਦਾ।
ਹੂੰ ਸਾਰੇ ਮਾੜੇ ਨਹੀਂ ਹੁੰਦੇ। ਕਾਫੀ ਟਾਈਮ ਪਹਿਲਾਂ ਤੋਂ ਹੀ parwasi ਨੂੰ ਰੱਖਦਾ ਆ ਰਹੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਸੀਗੀ।
ਹੂੰ
ਪਰ ਪ੍ਰਵਾਸੀਆਂ ਦਾ ਨਾ ਕਿਤੇ ਨਾ ਕਿਤੇ ਰਹਿਣਾ ਸਹਿਣਾ, ਖਾਣ ਪੀਣ ਤੇ ਉਹਨਾਂ ਦੀ ਬੋਲ ਬਾਣੀ, ਆਪਾਂ ਦੇਖਦੇ ਹਾਂ ਵੀ ਉਹ ਗੁਟਕਾ, ਸ਼ਰਾਬ ਤੇ ਜਰਦਾ ਵਗੈਰਾ ਖਾਂਦੇ ਨੇ ਨੂੰ, ਠੀਕ ਹੈ, ਸੜਕਾਂ ਵੀ ਗੰਦੀਆਂ ਕਰ ਦਿੰਦੇ ਨੇ।
ਨਾਰਮਲੀ ਜਦੋਂ ਹੂੰ
ਆਪਣੇ punjabi ਵੀ ਚਲੋ ਬਾਹਰ ਜਾਂਦੇ ਨੇ, ਉਹ ਵੀ ਉੱਥੇ parwasi ਹੁੰਦੇ ਨੇ, ਚਲੋ ਪਿਆਰ ਹੋ ਜਾਂਦਾ ਹੈ, ਠੀਕ ਹੈ, ਵਿਆਹ ਵੀ ਕਰਵਾ ਲੈਂਦੇ ਨੇ, ਠੀਕ ਹੈ, ਪਰ ਅਜਿਹੀ ਵਾਰਦਾਤ ਨਹੀਂ ਵਾਪਰੀ ਜਿਹੜੀ ਇੱਕ parwasi ਨੇ ਇੱਕ punjaban ਔਰਤ ਦੇ ਨਾਲ ਕੀਤੀ ਹੈ।
ਜਾਂਦੇ ਨੇ, ਹੂੰ ਔਰ ਇਹਨਾਂ ਚੀਜ਼ਾਂ ਤੇ ਝਾਤ ਮਾਰੀਏ, ਬਹੁਤ ਸਾਰੇ ਮੁੱਦੇ ਨੇ ਅਜਿਹੇ ਜਿਹੜੇ ਕੁਝ ਸਾਹਮਣੇ ਆ ਜਾਂਦੇ ਨੇ, ਕੁਝ ਦੱਬੇ ਰਹਿ ਜਾਂਦੇ। Punjab ਦੇ ਵਿੱਚ parwasi ਪੰਜਾਬੀਆਂ ਦੀਆਂ ਕੁੜੀਆਂ ਦੇ ਨਾਲ ਛੇੜਛਾੜ ਵੀ ਕਰਦੇ ਨੇ।
ਹੂੰ
ਲੁਧਿਆਣੇ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਹਜੇ ਵੀ ਪਈ ਹੋਣੀ। ਤੇ ਇਹੀ ਜੇ punjabi ਯੂਪੀ ਬਿਹਾਰ ਦੇ ਵਿੱਚ ਜਾ ਕੇ ਇਹਨਾਂ ਪ੍ਰਵਾਸੀਆਂ ਦੀਆਂ ਧੀਆਂ ਭੈਣਾਂ ਨੂੰ ਕੁਝ ਕਹਿ ਦੇਣ ਤਾਂ ਮਾਰ ਦਿੰਦੇ ਨੇ ਇਹ।
ਉਹਨਾਂ ਤੋਂ ਛੱਡਦੇ ਹੀ ਨਹੀਂ ਫਿਰ ਉੱਥੇ ਤਾਂ ਮਾਰਦੇ।
ਫਿਰ ਸਾਡੇ Punjab ਦੇ ਵਿੱਚ ਆ ਕੇ ਇੰਨਾ ਕੁਝ ਹੋ ਰਿਹਾ, ਇਹਦੇ ਉੱਤੇ ਜੇ ਸਵਾਲ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ, ਸਰਕਾਰ, ਹੁਣ Punjab ਦੇ ਵਿੱਚ ਕਿਹਾ ਜਾਂਦਾ ਕਿ ਉਡੀਕ ਕੀਤੀ ਜਾ ਰਹੀ ਹੈ ਕਿ Punjab ਦੇ ਵਿੱਚ ਕਦੋਂ ਕੋਈ ਵੱਡੀ ਵਾਰਦਾਤ ਹੋਊਗੀ ਕਿ ਤਾਂ ਹੀ ਇਹਨਾਂ ਤੇ ਠੱਲ ਪਾਈ ਜਾਊਗੀ।
ਹੂੰ
ਅਸੀਂ ਇਹ ਨਹੀਂ ਕਹਿੰਦੇ, ਜਿਹੜੇ ਲੋਕ ਚੰਗੇ ਨੇ ਉਹ Punjab ਦੇ ਵਿੱਚ ਰਹਿ ਸਕਦੇ ਨੇ।
ਹੂੰ ਬਿਲਕੁਲ। ਹੂੰ ਇੱਕ ਮੁੱਦਾ ਵੀ ਉੱਠਿਆ ਸੀਗਾ ਵੀ ਕਿਸੇ ਪਿੰਡ ਦੇ ਵਿੱਚੋਂ ਵੀ ਪ੍ਰਵਾਸੀਆਂ ਨੂੰ ਹੈ ਨਾ ਬਾਹਰ ਕੱਢੋ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦਾ ਕੰਮਕਾਜ ਇੱਧਰ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਵਾਪਿਸ ਯੂਪੀ ਬਿਹਾਰ ਭੇਜ।
ਜੀ। ਹੂੰ ਅਸੀਂ ਇਹ ਕਹਿ ਸਕਦੇ ਹਾਂ ਕਿ parwasi ਬਹੁਤ ਨੇ ਜਿਹੜੇ ਉਰੇ ਪੈਦਾ ਹੋਏ ਨੇ, ਜੰਮੇ ਨੇ, ਪਲੇ ਨੇ, ਪਿਓਰ punjabi ਬੋਲਦੇ ਨੇ। ਬਹੁਤ ਸਾਰੇ ਯੂਪੀ ਬਿਹਾਰ ਦੇ ਵੀ ਸਿੱਖ ਨੇ ਬਣੇ ਹੋਏ ਜੋ ਪਾਠ ਕਰਦੇ ਨੇ ਸਵੇਰੇ ਉੱਠ ਕੇ, ਅਜਿਹੇ ਵੀ ਨੇ ਜੋ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ।
ਉਹਨੇ ਦੇਖੋ ਬੁਰੀ ਤਰੀਕੇ ਨਾਲ ਉਹਨੂੰ ਕੁੱਟਿਆ, ਫਿਰ ਉਹਦਾ ਕਤਲ ਕਰਦਾ।
Punjab ਦੇ ਵਿੱਚੋਂ ਅਜਿਹੀਆਂ ਚੀਜ਼ਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਵੇ ਵੀ ਸਭ ਕੁਝ ਖਤਮ ਹੋ ਗਿਆ, Punjab ਦੇ ਵਿੱਚ ਕੋਈ ਕ੍ਰਾਈਮ ਨਹੀਂ ਹੈਗਾ, ਕੋਈ ਧੋਖਾਧੜੀ ਨਹੀਂ ਹੈਗੀ, ਕੋਈ ਲੁੱਟ ਖਸੁੱਟ ਨਹੀਂ ਹੈ।
ਰਾਤ ਹੋਵੇ ਦਿਨ ਹੋਵੇ, ਚੋਰੀ ਰੋਜ਼ ਹੁੰਦੀ ਹੈ, ਠੀਕ ਹੈ, ਹਰ ਘਰ ਦੇ ਬਾਹਰ ਪਈਆਂ ਚੀਜ਼ਾਂ ਤੱਕ ਲੋਕੀ ਲੋਕ ਛੱਡਦੇ ਨਹੀਂ।
ਜਿਵੇਂ ਅਸੀਂ ਅਕਸਰ ਹੀ ਸੁਣਦੇ ਆ ਰਹੇ ਹਾਂ ਸਿਆਣਿਆਂ ਤੋਂ ਵੀ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਅਸੀਂ ਪਾਵਾਂਗੇ।
ਉਹੋ ਜਿਹਾ ਬੋਚਾਂਗੇ। ਬਿਲਕੁਲ।
ਜੇ ਔਰਤ ਨੇ ਇੱਕ ਗਲਤੀ ਕੀਤੀ ਸੀ, ਇੱਕ ਗਲਤੀ ਦੇ ਉੱਤੇ ਇੱਕ ਹੋਰ ਗਲਤੀ ਕੀਤੀ, ਤਾਂ ਉਹਨੇ ਜਿਹੋ ਜਿਹਾ ਬੀਜਿਆ ਉਹੋ ਜਿਹਾ ਪਾ ਲਿਆ।
ਹੂੰ
ਅਸੀਂ ਇਹ ਕਹਿ ਸਕਦੇ ਹਾਂ ਕਿ Punjab ਦੇ ਵਿੱਚ ਗੁੰਡਾ ਰਾਜ
Punjabi ਐਨੇ ਕਠੋਰ ਦਿਲ ਨਹੀਂ ਹੁੰਦੇ ਜਿੰਨੇ ਆਪਾਂ ਬਾਹਰਲੇ ਲੋਕਾਂ ਦੀ ਗੱਲ ਕਰ ਲਈਏ।
Punjab ਦੇ ਵਿੱਚ ਨਸ਼ਾ, Punjab ਦੇ ਵਿੱਚ ਲੁੱਟ ਖਸੁੱਟ ਤੇ ਹੁਣ ਆ ਰਹਿੰਦਾ ਖੁੰਦਾ ਆ ਗਿਆ ਕਤਲ, ਇੱਥੇ ਵੀ parwasi ਦਾ ਨਾਂ।
ਹੁਣ
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ scroll Punjab. Punjab ਦੇ ਕੁਝ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਗੱਲਬਾਤ ਕਰਨੀ ਆ, ਪਰ ਇੱਕ ਅਹਿਮ ਮੁੱਦਾ ਜਿਹੜਾ ਨਿਕਲ ਕੇ ਸਾਹਮਣੇ ਆਇਆ ਜਿਸ ਨੇ ਸਭ ਦੇ ਰੌਂਗਟੇ ਖੜੇ ਕਰ ਦਿੱਤੇ ਨੇ। ਅੱਜ ਉਸ ਮੁੱਦੇ ਦੇ ਉੱਤੇ ਚਰਚਾ ਕਰਾਂਗੇ ਮੇਰੇ ਸਹਿਯੋਗੀ ਦੇ ਨਾਲ। ਕੀ ਕਹਿਣਾ ਚਾਹੋਗੇ ਤੁਸੀਂ? ਇੱਕ ਮੁੱਦਾ Punjab ਦੇ ਵਿੱਚ ਬਹੁਤ ਜ਼ਿਆਦਾ ਉੱਠ ਰਿਹਾ, ਜਿਸ ਦੇ ਵਿੱਚ ਜੇ ਦੇਖਿਆ ਜਾਵੇ ਇੱਕ parwasi ਆ ਜੋ ਇੱਥੇ ਆ ਕੇ ਰਹਿੰਦੇ ਨੇ, ਇੱਥੇ ਆ ਕੇ ਕੰਮਕਾਰ ਕਰਦੇ ਨੇ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ Punjab ਦੇ ਵਿੱਚ ਆ ਕੇ ਉਹਨਾਂ ਨੂੰ ਰੋਜ਼ਗਾਰ ਵੀ ਮਿਲਿਆ, ਖਾਣ ਨੂੰ ਖਾਣਾ ਵੀ ਮਿਲਿਆ, ਹਰ ਇੱਕ ਚੀਜ਼ ਮਿਲੀ। ਪਰ ਜੇਕਰ ਉਹੀ parwasi Punjab ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਜਾਣ ਤਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਕਿੱਦਾਂ ਦੇ ਖੜੇ ਹੋਣਗੇ?
ਜੀ ਬਿਲਕੁਲ, ਤੁਸੀਂ ਸਹੀ ਕਿਹਾ ਹੈ ਵੀ ਸਵਾਲ ਜ਼ਰੂਰ ਖੜਾ ਹੁੰਦਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਵੀਡੀਓ ਹੈ ਜੋ ਕਾਫੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਲੋਕ ਤਰ੍ਹਾਂ ਤਰ੍ਹਾਂ ਦੇ ਗੱਲਾਂ ਵੀ ਕਰ ਰਹੇ ਨੇ ਕਿ ਆਖਿਰ ਹੋ ਕੀ ਰਿਹਾ। ਦਰਅਸਲ ਇਸ ਵੀਡੀਓ ਦੇ ਵਿੱਚ ਤੁਸੀਂ ਵੀ ਦੇਖਿਆ ਹੋਵੇਗਾ ਕਿ ਇੱਕ parwasi ਹੁੰਦਾ ਹੈ ਤੇ punjaban ਦਾ ਕਤਲ ਕਰ ਦਿੰਦਾ।
ਹੂੰ ਹੂੰ
ਮੈਂ ਤਾਂ ਖੁਦ ਸੋਚ ਕੇ ਹੈਰਾਨ ਆ ਵੀ ਜਿਗਰਾ ਚਾਹੀਦਾ ਇੱਕ ਵੀ ਕਤਲ ਕਰ ਦਿੱਤਾ, ਨਾਰਮਲ ਕਤਲ ਵੀ ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਅਕਸਰ ਅਸੀਂ ਸੁਣਦੇ ਹਾਂ ਵੀ ਪਿਆਰ ਦੇ ਵਿੱਚ ਪੈ ਕੇ ਸੁਸਾਈਡ ਕਰ ਲਿਆ ਜਾਂ ਫਿਰ ਗੋਲੀ ਮਾਰਤੀ ਜਾਂ ਫਿਰ ਚਾਕੂ ਮਾਰਤਾ।
ਜੀ ਹੂੰ
ਇਹ ਮਤਲਬ ਵੀਡੀਓ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਕਿਉਂਕਿ ਵੀਡੀਓ ਦੇਖਣ ਵਾਲੀ ਨਹੀਂ ਹੋਵੇਗੀ। ਇਸ ਵੀਡੀਓ ਦੇ ਵਿੱਚ ਜਦੋਂ ਮੈਂ ਦੇਖੀ ਇਸ ਨੂੰ ਤਾਂ ਮੇਰੇ ਵੀ ਰੌਂਗਟੇ ਇੱਕ ਵਾਰ ਤਾਂ ਜ਼ਰੂਰ ਖੜੇ ਹੋ ਗਏ ਸੀਗੇ, ਕਿਉਂਕਿ ਗਰਦਨ ਕੱਟੀ ਹੋਈ ਸੀ ਕਿ ਤੇ ਹੱਥ ਪੈਰ ਉਹ ਵੀ ਬੁਰੀ ਤਰੀਕੇ ਦੇ ਨਾਲ ਕੱਟੇ ਹੋਏ।
ਹੂੰ
ਵੀ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਅਜਿਹਾ ਕੌਣ ਕਰਦਾ ਇਹ।
Punjab ਦੇ ਵਿੱਚ ਜੇ ਅਸੀਂ ਪਹਿਲਾਂ ਵੀ ਪਿੱਛੇ ਵੀ ਝਾਤ ਮਾਰ ਲਈਏ, ਬਹੁਤ ਸਾਰੇ ਅਜਿਹੇ ਕੇਸ ਸਾਹਮਣੇ ਆਏ ਨੇ ਜਿਹਦੇ ਵਿੱਚ ਖਾਸ ਕਰਕੇ parwasi ਸਾਹਮਣੇ ਆਉਂਦੇ ਨੇ। ਉਹਦੇ ਵਿੱਚ ਇਹ ਸਿੱਧੇ ਤੌਰ ਤੇ ਕਿਹਾ ਜਾਂਦਾ, ਜੇ ਅਸੀਂ ਚੋਰੀ ਚਕਾਰੀ ਦੀ ਗੱਲ ਕਰ ਲਈਏ, ਕਿਤੇ ਵੀ ਕਿਸੇ ਡਕੈਤੀ ਦੀ ਗੱਲ ਕਰ ਲਈਏ, ਬਹੁਤ ਸਾਰੇ parwasi ਸਾਹਮਣੇ ਆਏ ਸੀ।
ਹੂੰ ਬਿਲਕੁਲ। ਹੂੰ
ਪਰ ਕਿਤੇ ਨਾ ਕਿਤੇ ਜਾ ਕੇ ਲੋਕ ਹੁਣ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ Punjab ਦੇ ਵਿੱਚੋਂ parwasi ਨੂੰ ਭਜਾ ਦਈਏ। ਪਰ ਅਸੀਂ ਇੱਥੇ ਇਹ ਵੀ ਕਵਾਂਗੇ ਕਿ ਬਹੁਤ ਸਾਰੇ parwasi ਚੰਗੇ ਵੀ ਨੇ, ਹਰ ਕੋਈ ਮਾੜਾ ਨਹੀਂ ਹੁੰਦਾ।
ਹੂੰ ਸਾਰੇ ਮਾੜੇ ਨਹੀਂ ਹੁੰਦੇ, ਪਰ Punjab ਨਾ ਹੁਣ ਤੋਂ ਹੀ ਨਹੀਂ ਮੈਮ, ਕਾਫੀ ਟਾਈਮ ਪਹਿਲਾਂ ਤੋਂ ਹੀ parwasi ਨੂੰ ਰੱਖਦਾ ਆ ਰਿਹਾ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਸੀਗੀ।
ਹੂੰ
ਪਰ ਪ੍ਰਵਾਸੀਆਂ ਦਾ ਨਾ ਕਿਤੇ ਨਾ ਕਿਤੇ ਰਹਿਣਾ ਸਹਿਣਾ, ਖਾਣ ਪੀਣ ਤੇ ਉਹਨਾਂ ਦੀ ਬੋਲ ਬਾਣੀ, ਉਸ ਤੋਂ ਉਹਨਾਂ ਦੀਆਂ ਹਰਕਤਾਂ ਵੀ ਕੁਝ ਹੁੰਦੀਆਂ ਨੇ ਜੋ ਨਾ ਪੰਜਾਬੀਅਤ ਨੂੰ ਠੇਸ ਪਹੁੰਚਾਉਂਦੀ ਹੈ।
ਹੂੰ ਹੂੰ
ਆਪਾਂ ਦੇਖਦੇ ਹਾਂ ਵੀ ਉਹ ਗੁਟਕਾ, ਸ਼ਰਾਬ ਤੇ ਜਰਦਾ ਵਗੈਰਾ ਖਾਂਦੇ ਨੇ ਤੇ ਬਹੁਤ ਚੀਜ਼ਾਂ ਨੂੰ ਗਲਤ ਨੁਕਸਾਨ ਵੀ ਪਹੁੰਚਦੀ ਹੈ ਇਹ ਚੀਜ਼ਾਂ ਨੂੰ, ਠੀਕ ਹੈ।
ਨਾਰਮਲੀ ਜਦੋਂ ਹੂੰ
ਸੜਕਾਂ ਵੀ ਗੰਦੀਆਂ ਕਰ ਦਿੰਦੇ ਨੇ, ਉਹਨਾਂ ਦਾ ਰਹਿਣਾ ਸਹਿਣਾ ਵੀ ਮਤਲਬ ਕਾਫੀ ਗੰਦਾ ਭਰਿਆ ਸੀ। ਕਾਫੀ ਵੀਡੀਓ ਵੀ ਅਸੀਂ ਦੇਖੀਆਂ, ਕਾਫੀ ਕਾਫੀ ਖਬਰਾਂ ਵੀ ਇੱਦਾਂ ਦੀਆਂ ਆਈਆਂ ਨੇ।
ਜੀ ਹੂੰ
ਪਰ ਇਹ ਜਿਹੜੀ ਖਬਰ ਹੈ ਨਾ, ਸੱਚੀ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਹੈ ਕਿ ਚਲੋ ਪਿਆਰ ਕੀਤਾ, ਅਸੀਂ ਅਕਸਰ ਦੇਖਦੇ ਹਾਂ ਵੀ ਜਦੋਂ ਬਾਹਰ ਜਾਂਦੇ ਜਾਂਦੇ ਨੇ ਆਪਣੇ ਪੰਜਾਬੀ ਵੀ, ਚਲੋ ਬਾਹਰ ਜਾਂਦੇ ਨੇ, ਉਹ ਵੀ ਉੱਥੇ ਪ੍ਰਵਾਸੀ ਹੁੰਦੇ ਨੇ, ਚਲੋ ਪਿਆਰ ਹੋ ਜਾਂਦਾ ਹੈ, ਠੀਕ ਹੈ, ਵਿਆਹ ਵੀ ਕਰਵਾ ਲੈਂਦੇ ਨੇ, ਠੀਕ ਹੈ, ਪਰ ਅਜਿਹੀ ਵਾਰਦਾਤ ਨਹੀਂ ਵਾਪਰੀ ਜਿਹੜੀ ਇੱਕ ਪ੍ਰਵਾਸੀ ਨੇ ਇੱਕ ਪੰਜਾਬਣ ਔਰਤ ਦੇ ਨਾਲ ਕੀਤੀ ਹੈਗੀ।
ਜਾਂਦੇ ਨੇ। ਹੂੰ ਔਰਤ ਨਾਲ ਕੀਤੀ ਆ। ਪਰ ਦੇਖੋ, ਇੱਕ ਗੱਲ ਹੋਰ ਆ ਗਈ, ਜੇ ਅਸੀਂ ਦੇਖਿਆ ਇਹਨਾਂ ਚੀਜ਼ਾਂ ਤੇ ਝਾਤ ਮਾਰੀਏ, ਬਹੁਤ ਸਾਰੇ ਮੁੱਦੇ ਨੇ ਅਜਿਹੇ ਜਿਹੜੇ ਕੁਝ ਸਾਹਮਣੇ ਆ ਜਾਂਦੇ ਨੇ, ਕੁਝ ਦੱਬੇ ਰਹਿ ਜਾਂਦੇ ਨੇ।
ਕੁਝ ਦੱਬੇ ਰਹਿ ਜਾਂਦੇ ਨੇ।
ਹੁਣ ਇਹ ਵੀਡੀਓ ਸਾਹਮਣੇ ਆਉਂਦੀ ਆ, ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵਾਲੀ ਗੱਲ ਆ ਗਈ ਕਿ ਰੋਮ ਰੋਮ ਖੜਾ ਹੋ ਜਾਂਦਾ ਕਿ ਕਿਵੇਂ ਇੱਕ ਪ੍ਰਵਾਸੀ ਨੇ ਇੱਕ ਪੰਜਾਬਣ ਦੇ ਨਾਲ ਅਜਿਹਾ ਕੁਝ ਕੀਤਾ ਹੋਣਾ, ਕਿਵੇਂ ਉਸਦੇ ਜਿਹੜਾ ਉਸਦਾ ਕਤਲ ਕੀਤਾ ਹੋਣਾ, ਉਹਦੇ ਅੰਗ ਪੈਰ ਵੱਢਣ ਦੇ ਲਈ ਦਿਲ ਕਿੰਨਾ ਵੱਡਾ ਚਾਹੀਦਾ ਸੀ।
ਬਿਲਕੁਲ ਬਿਲਕੁਲ ਮੈਮ, ਦਿਲ ਕਿੰਨਾ ਵੱਡਾ।
ਤੇ ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ ਕਿ ਪੁਲਿਸ ਪ੍ਰਸ਼ਾਸਨ ਕਿੱਥੇ ਸੀਗਾ?
ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਤਾਂ ਖੜਾ ਹੁੰਦਾ ਹੀ ਹੈਗਾ ਵੀ ਉਹ ਉਸ ਟਾਈਮ ਕਿੱਥੇ ਸੀਗਾ ਜਦੋਂ ਇਹ ਘਟਨਾ ਵਾਪਰੀ ਸੀਗੀ। ਹਾਲਾਂਕਿ ਉੱਥੇ ਪੁਲਿਸ ਐਕਸ਼ਨ ਲੈ ਰਹੀ ਹੈ, ਨਹੀਂ ਲੈ ਰਹੀ, ਇਸ ਬਾਰੇ ਤਾਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਪੁਲਿਸ ਪ੍ਰਸ਼ਾਸਨ ਦੇ ਨਾਲ ਉਧਰ ਦੀ ਸਰਕਾਰ ਦੇ ਉੱਤੇ ਵੀ। ਹਾਲਾਂਕਿ ਇਹ ਮਾਮਲਾ ਕਿੱਧਰ ਦਾ ਹੈ, ਇਸ ਬਾਰੇ ਵੀ ਹਾਲੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਕਿਉਂਕਿ ਆਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀਗੀ। ਅਸੀਂ ਸਾਡਾ ਮੋਟਿਵ ਕੱਲਾ ਇਹੀ ਹੈ ਵੀ ਉਸ ਵੀਡੀਓ ਦੇ ਉੱਤੇ ਚਰਚਾ ਕਰਨੀ ਵੀ ਅਜਿਹੇ ਲੋਕ ਵੀ ਅੱਜ ਦੇ ਟਾਈਮ ਦੇ ਵਿੱਚ ਨੇ ਜੋ ਇੰਨੀ ਘਿਨੌਣੀ ਹਰਕਤ ਕਰ ਲੈਂਦੇ ਨੇ। ਤਾਂ ਮੈਡਮ ਮੈਂ ਵੀ ਇਹੀ ਕਹੂੰਗੀ ਵੀ ਬਹੁਤ ਨਿੰਦਣਯੋਗ ਹੈਗੀ ਹੈ ਵੀ ਪ੍ਰਵਾਸੀ ਆਉਂਦੇ ਨੇ, ਕੰਮ ਕਰਦੇ ਨੇ, ਸਭ ਕੁਝ ਠੀਕ ਹੈਗਾ, ਪਰ ਇਹ ਘਟਨਾ ਸਵਾਲ ਪੈਦਾ ਕਰਦੀ ਹੈ।
ਇੱਥੇ ਇੱਕ ਮਾਮਲਾ ਨਹੀਂ ਹੈਗਾ, ਜੇ ਅਸੀਂ ਪ੍ਰਵਾਸੀਆਂ ਦੀ ਗੱਲ ਕਰ ਲਈਏ ਛੇੜਛਾੜ ਦੀ, ਪੰਜਾਬ ਦੇ ਵਿੱਚ ਪ੍ਰਵਾਸੀ ਪੰਜਾਬੀਆਂ ਦੀਆਂ ਕੁੜੀਆਂ ਦੇ ਨਾਲ ਛੇੜਛਾੜ ਵੀ ਕਰਦੇ ਨੇ।
ਹੂੰ
ਲੁਧਿਆਣੇ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਹਜੇ ਵੀ ਪਈ ਹੋਣੀ, ਕਿਉਂਕਿ ਜਿਹੜੀ ਇੱਕ ਚੀਜ਼ ਸੋਸ਼ਲ ਮੀਡੀਆ ਤੇ ਪੈ ਜਾਂਦੀ ਆ ਦੁਬਾਰਾ ਡਿਲੀਟ ਨਹੀਂ ਹੁੰਦੀ, ਅਸੀਂ ਇਹ ਕਹਿ ਸਕਦੇ ਹਾਂ।
ਹੂੰ ਉਹ ਤਾਂ ਹੈ ਬਿਲਕੁਲ।
ਉਸ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ ਲੋਕਾਂ ਦੇ ਵੱਲੋਂ। ਕਿਉਂ ਕੀਤੀ ਗਈ ਸੀ? ਕਿਉਂਕਿ ਉਹਨੇ ਇੱਕ ਪੰਜਾਬੀਆਂ ਦੀ ਧੀ ਨੂੰ ਛੇੜਿਆ ਸੀਗਾ।
ਹੂੰ
ਤੇ ਇਹੀ ਜੇ ਪੰਜਾਬੀ ਯੂਪੀ ਬਿਹਾਰ ਦੇ ਵਿੱਚ ਜਾ ਕੇ ਇਹਨਾਂ ਪ੍ਰਵਾਸੀਆਂ ਦੀਆਂ ਧੀਆਂ ਭੈਣਾਂ ਨੂੰ ਕੁਝ ਕਹਿ ਦੇਣ ਤਾਂ ਮਾਰ ਦਿੰਦੇ ਨੇ ਇਹ।
ਉਹਨਾਂ ਤੋਂ ਛੱਡਦੇ ਹੀ ਨਹੀਂ ਫਿਰ, ਉੱਥੇ ਤਾਂ ਮਾਰ ਦਿੰਦੇ ਨੇ।
ਫਿਰ ਸਾਡੇ ਪੰਜਾਬ ਦੇ ਵਿੱਚ ਆ ਕੇ ਇੰਨਾ ਕੁਝ ਹੋ ਰਿਹਾ, ਇਹਦੇ ਉੱਤੇ ਜੇ ਸਵਾਲ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ, ਸਰਕਾਰ ਜ਼ਿੰਮੇਵਾਰ ਤੇ ਹੀ ਆ। ਹੁਣ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਉਡੀਕ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਦੋਂ ਕੋਈ ਵੱਡੀ ਵਾਰਦਾਤ ਹੋਊਗੀ ਕਿ ਤਾਂ ਹੀ ਇਹਨਾਂ ਤੇ ਠੱਲ ਪਾਈ ਜਾਊਗੀ।
ਹੂੰ
ਅਸੀਂ ਇਹ ਨਹੀਂ ਕਹਿੰਦੇ, ਜਿਹੜੇ ਲੋਕ ਚੰਗੇ ਨੇ ਉਹ ਪੰਜਾਬ ਦੇ ਵਿੱਚ ਰਹਿ ਸਕਦੇ ਨੇ, ਰਹਿ ਸਕਦੇ ਨੇ ਕਿਉਂਕਿ
ਹੂੰ ਬਿਲਕੁਲ। ਹੂੰ ਪਰ ਜਿਹੜੇ ਅਜਿਹੀਆਂ ਹਰਕਤਾਂ ਕਰਦੇ ਨੇ ਫਿਰ ਉਸ ਤੇ ਤਾਂ ਸਵਾਲ ਖੜਾ ਹੁੰਦਾ ਹੀ ਹੈ। ਫਿਰ ਤਾਂ ਪੰਜਾਬੀ ਖੁਦ ਹੀ ਕਹਿੰਦੇ ਨੇ ਵੀ ਅਸੀਂ ਇਹਨੂੰ ਬਾਈਕਾਟ ਕਰਨਾ ਹੈ ਇਹਨਾਂ ਦਾ।
ਹੂੰ
ਹਾਲਾਂਕਿ ਪਿਛਲੇ ਵਾਰੀ ਇੱਕ ਮੁੱਦਾ ਵੀ ਉੱਠਿਆ ਸੀਗਾ ਵੀ ਕਿਸੇ ਪਿੰਡ ਦੇ ਵਿੱਚੋਂ ਵੀ ਪ੍ਰਵਾਸੀਆਂ ਨੂੰ ਹੈ ਨਾ ਬਾਹਰ ਕੱਢੋ, ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦਾ ਕੰਮਕਾਜ ਇੱਧਰ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਵਾਪਿਸ ਯੂਪੀ ਬਿਹਾਰ ਭੇਜ ਦਿਓ।
ਜੀ ਹੂੰ ਹੂੰ
ਉਹਨਾਂ ਦੀ ਇਹ ਗੱਲ ਮਤਲਬ ਉਠਾਈ ਗਈ ਸੀਗੀ। ਪਰ ਸਾਰੇ ਪ੍ਰਵਾਸੀ ਇੱਦਾਂ ਦੇ ਨਹੀਂ ਹੁੰਦੇ ਨੇ, ਬਥੇਰੇ ਲੋਕ ਆਉਂਦੇ ਨੇ, ਯੂਪੀ ਤੋਂ ਵੀ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਬਿਹਾਰ ਤੋਂ ਵੀ ਆਉਂਦੇ ਨੇ, ਪਰ
ਹੂੰ
ਕੁਝ ਕੈਦੇ ਹੁੰਦੇ ਨੇ ਜੋ ਅਜਿਹੀਆਂ ਘਟਨਾ ਕਰਦੇ ਨੇ, ਲੋਕਾਂ ਦੀਆਂ ਮਾਵਾਂ ਧੀਆਂ ਨੂੰ ਵੀ ਛੇੜਦੇ ਨੇ, ਨਸ਼ੇ ਵੀ ਕਰਦੇ ਨੇ।
ਅਸੀਂ ਇਹ ਕਹਿ ਅਸੀਂ ਅਸੀਂ ਇਹ ਕਹਿ ਸਕਦੇ ਹਾਂ ਕਿ parwasi ਬਹੁਤ ਨੇ ਜਿਹੜੇ ਉਰੇ ਪੈਦਾ ਹੋਏ ਨੇ, ਜੰਮੇ ਨੇ, ਪਲੇ ਨੇ, ਪਿਓਰ punjabi ਬੋਲਦੇ ਨੇ। ਹੁਣ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਇੱਥੇ ਇੱਕ ਅਜਿਹਾ ਕਈ ਅਜਿਹਾ ਸਿੱਖ ਵੀ ਨੇ ਜਿਹੜੇ ਹੈ ਯੂਪੀ ਬਿਹਾਰ ਦੇ ਨੇ, ਪਰ ਪ੍ਰੋਪਰ ਉਹ ਸਿੱਖ ਨੇ, ਪਾਠ ਕਰਦੇ ਨੇ, ਪੂਜਾ ਕਰਦੇ ਨੇ ਆਪਣੀ ਜੋ ਉਹਨਾਂ ਦਾ ਜਿੱਦਾਂ ਉਹਨਾਂ ਦਾ ਉਹਨਾਂ ਧਰਮਾਂ 'ਚ।
ਹੂੰ ਬਿਲਕੁਲ। ਹੂੰ
ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਯੂਪੀ ਬਿਹਾਰ ਦੇ ਵੀ ਸਿੱਖ ਨੇ ਬਣੇ ਹੋਏ, ਪ੍ਰੋਪਰ ਸਿੱਖ ਬਣੇ ਹੋਏ ਨੇ ਜੋ ਪਾਠ ਕਰਦੇ ਨੇ ਸਵੇਰੇ ਉੱਠ ਕੇ, ਪਰ ਬਹੁਤ ਸਾਰੇ ਅਜਿਹੇ ਵੀ ਨੇ ਜੋ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਹੁਣ ਇੱਕ ਗੱਲ ਹੋਰ ਦੱਸ ਦਵਾਂ ਤੁਹਾਨੂੰ ਮੈਂ ਨਾਲ ਨਾਲ, ਕਿਤੇ ਨਾ ਕਿਤੇ ਜਾ ਕੇ ਜੇ ਮੈਂ ਪਹਿਲਾਂ ਵੀ ਗੱਲ ਕਹੀ ਸੀ ਨਾ, ਜੇ punjabi ਅਜਿਹੀ ਹਰਕਤ ਉੱਥੇ ਜਾ ਕੇ ਕਰ ਦੇਣ ਤਾਂ ਇਹੀ ਇਹੀ ਜਿਹੜੇ ਯੂਪੀ ਬਿਹਾਰ ਦੇ parwasi ਨੇ ਸਾਡੇ ਪੰਜਾਬੀਆਂ ਨੂੰ ਮਾਰਨ ਤੱਕ ਜਾਂਦੇ ਨੇ, ਜਾਂ ਇਹ ਕਹਿ ਸਕਦੇ ਕਿ ਬਹੁਤ ਸਾਰਿਆਂ ਨੇ ਅਜਿਹਾ ਕੁਝ ਕੀਤਾ ਹੋਊਗਾ।
ਹੂੰ
ਸਾਡੇ ਜਿਹੜੇ ਲੋਕ ਨੇ ਪੰਜਾਬ ਦੇ, ਕਿਤੇ ਨਾ ਕਿਤੇ ਜਾ ਕੇ ਫਿਰ ਵੀ ਬਖਸ਼ ਦਿੰਦੇ ਨੇ ਵੀ ਚੱਲ ਕੋਈ ਨਹੀਂ, ਇਹਦੇ ਪਿੱਛੇ ਬੱਚੇ ਹੋਣੇ।
ਬਖਸ਼ ਦਿੰਦੇ ਨੇ, ਬਿਲਕੁਲ।
ਠੀਕ ਆ ਜੀ।
ਹੂੰ
ਹੁਣ ਜਿਹੜੀ ਆਪਾਂ ਵੀਡੀਓ ਦੀ ਗੱਲ ਕਰ ਰਹੇ ਹਾਂ, ਉਹ ਵੀਡੀਓ ਦੇ ਵਿੱਚ ਇੰਨੀ ਕੁ ਜ਼ਿਆਦਾ ਵੱਢ ਟੁੱਕਾ ਨਾ ਕਿ ਉਹਨੂੰ ਦੇਖ ਦੇਖ ਕੇ ਹੁੰਦਾ ਕਿ ਇਨਸਾਨ ਦਾ ਉਹਦਾ ਦਿਲ ਕਿੰਨਾ ਵੱਡਾ ਹੋਊਗਾ। ਗੱਲ ਕੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ ਕਿ parwasi ਦੀ ਉਸ ਔਰਤ ਦੇ ਨਾਲ ਗੱਲਬਾਤ ਸੀਗੀ ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਔਰਤ ਦੁਬਾਰਾ ਤੋਂ ਕਿਸੇ ਹੋਰ ਨਾਲ ਗੱਲਬਾਤ ਕਰਦੀ ਸੀ। ਇਸ ਮੁੱਦੇ ਦੇ ਵਿੱਚ ਇਹ ਗੱਲਬਾਤ ਸਾਹਮਣੇ ਆਈ ਸੀ ਕਿ ਉਹ ਕਿਸੇ ਹੋਰ ਨਾਲ ਗੱਲਬਾਤ ਕਰਦੀ ਸੀ, parwasi ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਸੀ ਕਿ ਉਸਨੇ ਫਿਰ ਗੁੱਸੇ ਦੇ ਵਿੱਚ ਆ ਕੇ ਔਰਤ ਦਾ ਕਤਲ ਕਰਨਾ ਹੀ ਸਹੀ ਸਮਝਿਆ।
ਚਲੋ, ਗੁੱਸਾ ਇੱਕ ਹੱਦ ਤੱਕ ਹੁੰਦਾ ਹੈ, ਗੁੱਸੇ ਦੇ ਵਿੱਚ ਡਾਂਟ ਸਕਦਾ ਹੈ ਜਾਂ ਫਿਰ ਜੇ ਵਿਆਹਿਆ ਹੋਇਆ ਵੀ ਹੁੰਦਾ ਤਾਂ ਡਿਵੋਰਸ ਹੋ ਜਾਂਦਾ ਹੈਗਾ, ਕੁੱਟ ਸਕਦਾ ਉਹਨੂੰ, ਪਰ ਅਜਿਹੀ ਹਰਕਤ ਕਰਨੀ ਤਾਂ ਸਹੀ ਨਹੀਂ ਹੈਗੀ ਹੈ।
ਹੂੰ ਹੂੰ
ਉਹਨੇ ਦੇਖੋ ਬੁਰੀ ਤਰੀਕੇ ਨਾਲ ਉਹਨੂੰ ਕੁੱਟਿਆ, ਫਿਰ ਉਹਦਾ ਕਤਲ ਕਰਤਾ, ਉਹਦੀ ਗਰਦਨ ਕੱਟ ਕੇ ਉਹਦੇ ਨਾਲ ਰੱਖਤੀ, ਬਾਡੀ ਦੇ ਨਾਲ ਉਹਦੀ ਗਰਦਨ ਪਈ ਹੈ, ਹੱਥ ਪੈਰ ਉਹਦੇ ਕੱਟ ਕੇ ਰੱਖ ਦਿੱਤੇ।
ਹੂੰ ਫਿਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਅਜਿਹੀਆਂ ਚੀਜ਼ਾਂ ਨੂੰ ਖਤਮ ਕਰਨ ਦੀ ਗੱਲ ਕੀ ਜਿਹੜੀ ਵੀ ਸਭ ਕੁਝ ਖਤਮ ਹੋ ਗਿਆ, ਪੰਜਾਬ ਦੇ ਵਿੱਚ ਕੋਈ ਕ੍ਰਾਈਮ ਨਹੀਂ ਹੈਗਾ, ਕੋਈ ਧੋਖਾਧੜੀ ਨਹੀਂ ਹੈਗੀ, ਕੋਈ ਲੁੱਟ ਖਸੁੱਟ ਨਹੀਂ ਹੈ, ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਆ। ਜੇ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਮੌਜੂਦ ਆ ਤਾਂ ਉਹਨਾਂ ਵਿੱਚ ਕ੍ਰਾਈਮ ਵੀ ਆ, ਕ੍ਰਾਈਮ ਵੀ ਪੰਜਾਬ ਦੇ ਵਿੱਚ ਖੁੱਲ੍ਹੇਆਮ ਹੋ ਰਿਹਾ, ਬਿਨਾਂ ਡਰ ਤੋਂ ਹੋ ਰਿਹਾ, ਜਦ ਕਿ
ਹੂੰ ਖੁੱਲ੍ਹੇਆਮ ਹੈ ਬਿਨਾਂ ਡਰ ਤੋਂ। ਜਿੱਥੇ ਚੋਰੀ ਵੀ ਦੇਖੋ, ਰਾਤ ਹੋਵੇ ਦਿਨ ਹੋਵੇ, ਚੋਰੀ ਰੋਜ਼ ਹੁੰਦੀ ਹੈ, ਠੀਕ ਹੈ। ਹਰ ਘਰ ਦੇ ਬਾਹਰ ਪਈਆਂ ਚੀਜ਼ਾਂ ਤੱਕ ਲੋਕੀ ਲੋਕ ਛੱਡਦੇ ਨੇ, ਘਰ ਦੇ ਵਿੱਚ ਵੜ ਕੇ ਕਤਲ ਕਰ ਜਾਂਦੇ ਨੇ, ਗੋਲੀਆਂ ਮਾਰ ਦਿੰਦੇ ਨੇ, ਠੀਕ ਹੈ।
ਛੱਡਦੇ ਨਹੀਂ
ਹੁਣ ਇਹ ਗੱਲਾਂ ਤਾਂ ਆਮ ਹੋ ਗਈਆਂ, ਪਰ ਜਿਹੜੀ ਆ ਆਪਾਂ ਘਟਨਾ ਦੀ ਗੱਲ ਕਰ ਰਹੇ ਹਾਂ ਵੀ ਇਹਦੀਆਂ ਕਿੰਨੀ ਬੁਰੀ ਤਰੀਕੇ ਦੇ ਨਾਲ ਇਹਦੀ ਮਤਲਬ ਹੱਤਿਆ ਕੀਤੀ ਹੈ, ਵੱਢਿਆ ਇਹਨੂੰ। ਹਾਲਾਂਕਿ ਅਜਿਹਾ ਮਾਮਲਾ ਦਿੱਲੀ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ ਸੀਗਾ ਪਿਛਲੇ ਟਾਈਮ ਦੇ ਵਿੱਚ, ਉਸ ਦੇ ਉੱਤੇ ਵੀ ਕਾਫੀ ਚਰਚਾ ਹੋਈਆਂ ਸੀਗੀਆਂ।
ਜੀ। ਹੂੰ ਹੂੰ
ਉਹ ਵਾਲੀ ਘਟਨਾ ਹਜੇ ਥਮੀ ਨਹੀਂ ਸੀਗੀ, ਕਿਉਂਕਿ ਲੋਕ ਜੇ ਆਪਾਂ ਗੱਲ ਕਰੀਏ ਪੇਰੈਂਟਸ ਦੀ, ਤਾਂ ਪੇਰੈਂਟਸ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਵੀ ਕਿਤੇ ਨਾ ਕਿਤੇ ਹੁਣ ਗੁਰੇਜ਼ ਕਰਨ ਲੱਗ ਗਏ ਨੇ ਕਿ ਕਿਤੇ ਹੋਰ ਜਾਣਗੇ, ਸਾਡੇ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਹੂੰ ਹੂੰ
ਪਰ ਇਹ ਘਟਨਾ ਤਾਂ ਕੁਝ ਹੋਰ ਹੀ ਕਹਿੰਦੀ ਹੈ, ਇੱਕ ਪ੍ਰੇਮੀ ਨੇ ਮਤਲਬ ਆਪਣੀ ਹੀ ਪ੍ਰੇਮਿਕਾ ਦੀ ਇਹ ਹਰਕਤ ਕਰਤੀ।
ਪ੍ਰੇਮਿਕਾ ਨੂੰ। ਹੂੰ ਪਰ ਅਸੀਂ ਇਹ ਕਹਿ ਸਕਦੇ ਹਾਂ, ਜਿਵੇਂ ਅਸੀਂ ਅਕਸਰ ਹੀ ਸੁਣਦੇ ਆ ਰਹੇ ਹਾਂ ਸਿਆਣਿਆਂ ਤੋਂ ਵੀ ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਅਸੀਂ ਪਾਵਾਂਗੇ।
ਉਹੋ ਜਿਹਾ ਬੋਝਾਂਗੇ, ਬਿਲਕੁਲ।
ਜੇ ਔਰਤ ਨੇ ਇੱਕ ਗਲਤੀ ਕੀਤੀ ਸੀ, ਇੱਕ ਗਲਤੀ ਦੇ ਉੱਤੇ ਇੱਕ ਹੋਰ ਗਲਤੀ ਕੀਤੀ, ਤਾਂ ਉਹਨੇ ਜਿਹੋ ਜਿਹਾ ਬੀਜਿਆ ਉਹੋ ਜਿਹਾ ਪਾ ਲਿਆ।
ਹੂੰ
ਮੈਂ ਗੱਲ ਕਰ ਰਹੀ ਸੀ ਵੀ ਪੰਜਾਬ ਦੇ ਵਿੱਚ ਬਹੁਤ ਕੁਝ ਆ। ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਦੀ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ ਕਿ ਅਸੀਂ ਇਹ ਨਹੀਂ ਕਹਿੰਦੇ ਮਾੜੇ ਨੇ, ਕਿਉਂਕਿ ਬਹੁਤ ਸਾਰੇ ਸ਼ਾਇਦ ਲੋਕ ਇਹ ਕਹਿਣਗੇ ਸਾਡੀ ਗੱਲ ਸੁਣ ਕੇ ਕਿ ਇਹ ਪ੍ਰਵਾਸੀਆਂ ਦੇ ਖਿਲਾਫ ਨੇ।
ਹੂੰ
ਅਸੀਂ ਕਿਸੇ ਦੇ ਖਿਲਾਫ ਨਹੀਂ, ਅਸੀਂ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦੀ ਵੀ ਗਲਤੀ ਆ। ਜਿਵੇਂ ਅਸੀਂ ਕਹਿ ਸਕਦੇ ਉਸ ਔਰਤ ਦੀ ਗਲਤੀ ਸੀ, ਉਸ ਔਰਤ ਨੇ ਪਹਿਲਾਂ ਉਹਦੇ ਨਾਲ ਗੱਲਬਾਤ ਕੀਤੀ ਕਿ ਔਰਤ ਦੇ ਪਿੱਛੇ ਬੱਚੇ ਵੀ ਹੋ ਸਕਦੇ ਨੇ, ਕਿਉਂਕਿ ਵਿਆਹੀ ਹੋਈ ਔਰਤ ਲੱਗਦੀ ਆ ਉਹ ਦੇਖਣ ਨੂੰ, ਜੇ ਦੇਖਿਆ ਜਾਵੇ ਉਸ ਔਰਤ ਦੇ ਬੱਚੇ ਵੀ ਹੋਣੇ, ਪਤੀ ਵੀ ਹੋਊਗਾ।
ਹੂੰ
ਕੀ ਗੱਲ ਵੀ ਜੇ ਹੁਣ ਅਸੀਂ ਕ੍ਰਾਈਮ ਦੀ ਅਸੀਂ ਫਿਲਮਾਂ ਦੇ ਵਿੱਚ ਅਕਸਰ ਹੀ ਦੇਖਦੇ ਆ ਰਹੇ ਹਾਂ, ਫਿਲਮ ਦੇ ਵਿੱਚ ਹੋਇਆ ਚਾਹੇ ਅਸੀਂ ਮੂਵੀ ਦੇ ਵਿੱਚ ਹੋਇਆ, ਕਿਸੇ ਵੀ ਚੀਜ਼ ਦੇ ਵਿੱਚ, ਨਾਟਕ ਦੇ ਵਿੱਚ ਵੀ ਲਾ ਲਏ, ਕਿਸੇ ਸੀਰੀਅਲ ਦੇ ਵਿੱਚ, ਕਿ ਪੁਲਿਸ ਉਦੋਂ ਪਹੁੰਚਦੀ ਹੈ ਜਦੋਂ ਕ੍ਰਾਈਮ ਹੋ ਜਾਂਦਾ, ਨਿਬੜ ਜਾਂਦਾ।
ਹੂੰ ਜਦੋਂ ਸਾਰਾ ਕੁਝ ਹੋ ਜਾਂਦਾ ਹੈਗਾ। ਹੂੰ
ਫਿਰ ਪੁਲਿਸ ਕੀ ਕਹਿੰਦੀ ਹੈ? ਪੱਲਾ ਝਾੜ ਕੇ ਅਸੀਂ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ ਰਹੇ ਹਾਂ।
ਇਸ ਮੁੱਦੇ ਦੇ ਵਿੱਚ ਤਾਂ ਕੋਈ ਕਾਰਵਾਈ ਵੀ ਸਾਹਮਣੇ ਨਹੀਂ ਆਈ ਕਿ ਪੁਲਿਸ ਨੇ ਕੀ ਕਾਰਵਾਈ ਕੀਤੀ ਆ।
ਕਾਰਵਾਈ ਤਾਂ ਹਜੇ ਮੈਡਮ ਕੋਈ ਸਾਹਮਣੇ ਨਹੀਂ ਆਈ, ਹਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਵੀ ਆਹ ਵੀਡੀਓ ਕਿੱਥੇ ਦੀ ਹੈਗੀ ਹੈ। ਪਰ ਜਦੋਂ ਅਸੀਂ ਦੇਖੀ ਹੈ, ਸੋਚਿਆ ਵੀ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੀਏ ਇਸ ਟੌਪਿਕ ਨੂੰ ਲੈ ਕੇ।
ਹੂੰ
ਹਾਲਾਂਕਿ ਇਸ ਟੌਪਿਕ ਦਾ ਸਾਡਾ ਕੋਈ ਮੇਨ ਮੋਟਿਵ ਨਹੀਂ ਹੈ, ਪਰ ਇੱਕ ਸੰਦੇਸ਼ ਜ਼ਰੂਰ ਦੇਣਾ ਚਾਹਾਂਗੇ ਕਿ ਅਜਿਹੀਆਂ ਵਾਰਦਾਤਾਂ ਵਾਪਰਦੀਆਂ ਨੇ, ਇੱਕ ਖੂਨ ਹੋ ਜਾਂਦਾ ਹੈਗਾ, ਗੋਲੀ ਮਾਰ ਦਿੱਤੀ ਜਾਂਦੀ ਹੈਗੀ ਹੈ, ਪਰ ਇਹ ਘਟਨਾ ਤਾਂ ਰੂਹ ਕੰਬਾਉਣ ਵਾਲੀ ਹੈਗੀ ਹੈ।
ਹੂੰ ਅਸੀਂ ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ, ਪ੍ਰਵਾਸੀਆਂ ਦਾ ਗੁੰਡਾ ਰਾਜ
ਤੁਹਾਡੇ ਬਾਰੇ ਇਸ ਹਾਂ ਗੁੰਡਾ ਰਾਜ। ਹਾਲਾਂਕਿ ਪੰਜਾਬ ਨੂੰ ਨਾ ਮਤਲਬ ਆਪਾਂ ਦੇਖਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ, ਤੇ ਕੁਰਬਾਨੀਆਂ ਦਾ ਆਪਾਂ ਪੰਜਾਬ ਨੂੰ ਮੰਨਦੇ ਹਾਂ ਵੀ, ਕਿਉਂਕਿ ਪੰਜਾਬ ਦੇ ਵਿੱਚ ਕੁਰਬਾਨੀਆਂ ਬਹੁਤ ਲੋਕਾਂ ਨੇ ਦਿੱਤੀ ਹੈਗੀ ਹੈ।
ਕਿਹਾ ਜਾਂਦਾ। ਹੂੰ
ਤਾਂ ਪੰਜਾਬੀ ਐਨੇ ਕਠੋਰ ਦਿਲ ਨਹੀਂ ਹੁੰਦੇ ਜਿੰਨੇ ਆਪਾਂ ਬਾਹਰਲੇ ਲੋਕਾਂ ਦੀ ਗੱਲ ਕਰ ਲਈਏ। ਹਾਲਾਂਕਿ ਪੰਜਾਬੀ ਵੀ ਚਲੋ ਬਾਹਰ ਜਾਂਦੇ ਨੇ, parwasi ਬਣ ਜਾਂਦੇ ਨੇ, ਵਿਦੇਸ਼ ਵੀ ਜਾਂਦੇ ਨੇ, ਉਹਨਾਂ ਦੇ ਨਾਲ ਕੁਝ ਹੁੰਦਾ ਹੈ ਤਾਂ ਉਹ ਵੀ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਅਜਿਹੀ ਹਰਕਤ ਇੱਕ parwasi ਨੇ ਕੀਤੀ ਹੈ ਇੱਕ punjaban ਦੇ ਨਾਲ,
ਹੂੰ ਹੂੰ ਜੀ ਹੂੰ ਮਤਲਬ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾ ਰਾਜ ਚੱਲ ਰਿਹਾ, ਤੇ ਜਦੋਂ ਲੁੱਟ ਖਸੁੱਟ ਹੁੰਦੀ, ਮੈਂ ਪਹਿਲਾਂ ਵੀ ਕਿਹਾ ਨਾ ਤੁਹਾਨੂੰ ਇਹ ਗੱਲ ਕਿ ਪੰਜਾਬ ਦੇ ਵਿੱਚ ਨਸ਼ਾ, ਪੰਜਾਬ ਦੇ ਵਿੱਚ ਲੁੱਟ ਖਸੁੱਟ, ਤੇ ਹੁਣ ਆ ਰਹਿੰਦਾ ਖੁੰਦਾ ਆ ਗਿਆ ਕਤਲ, ਇੱਥੇ ਵੀ parwasi ਦਾ ਨਾਮ ਜੁੜ ਗਿਆ।
ਸ਼ਰੇਆਮ ਹੋ ਰਿਹਾ ਤਾਂ। ਹੁਣ ਆਉਣ ਵਾਲਾ ਸਮਾਂ ਦੇਖੋ ਹੁਣ ਕਿਵੇਂ ਜਿਹਾ ਹੁੰਦਾ ਹੈਗਾ,
ਅਸੀਂ ਇਹ ਕਹਿ ਸਕਦੇ ਕਿ ਆਉਣ ਵਾਲੀ ਜਨਰੇਸ਼ਨ ਦੇ ਬੱਚਿਆਂ ਤੇ ਕੀ ਪ੍ਰਭਾਵ ਪਊਗਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੀੜ੍ਹੀ ਹੁਣ ਜਵਾਨ ਹੋ ਰਹੀ ਹੈ ਉਹਨਾਂ ਤੇ ਕੀ ਪ੍ਰਭਾਵ ਪਊਗਾ।
ਬੱਚਿਆਂ ਤੇ ਕੀ ਪ੍ਰਭਾਵ ਪਊਗਾ।
ਸ਼ਰੇਆਮ ਲੋਕ ਘਰਾਂ ਘਰਾਂ ਦੇ ਵਿੱਚ ਵੜਦੇ ਨੇ, ਘਰਾਂ ਦੇ ਵਿੱਚ ਵੜ ਕੇ ਇੱਕ ਦੂਸਰੇ ਤੇ ਗੋਲੀਆਂ ਚਲਾਉਂਦੇ ਨੇ, ਉਸ ਦਾ ਬੱਚਿਆਂ ਤੇ ਕੀ ਅਸਰ ਪੈਂਦਾ ਹੋਊਗਾ।
ਹੂੰ
ਤਾਂ ਇਸ ਤਰ੍ਹਾਂ ਦਾ ਫਿਰ ਲੋਕ ਘਰਾਂ ਤੋਂ ਬਾਹਰ ਜਾਣਾ ਬੰਦ ਕਰ ਦੇਣ, ਵੈਰ ਵਿਰੋਧ ਇੰਨਾ ਜ਼ਿਆਦਾ ਵੱਧ ਗਿਆ।
ਬਾਹਰ ਨਿਕਲਣਾ ਬੰਦ ਕਰ ਦੇਣਗੇ ਫਿਰ
ਆਪਾਂ ਇਹ ਨਹੀਂ ਕਹਿ ਰਹੇ ਇਕੱਲੇ ਪ੍ਰਵਾਸੀਆਂ ਦੇ ਵਿੱਚ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਆਪਸ ਵਿੱਚ ਹੀ ਭਾਈਚਾਰਾ ਬਿਲਕੁਲ ਖਤਮ ਹੋ ਗਿਆ।
ਅਸੀਂ ਤਾਂ ਇਹੀ ਕਹਾਂਗੇ ਕਿ ਲੋੜ ਆ ਪੰਜਾਬੀ ਨੂੰ ਆਪਣੇ ਭਾਈਚਾਰੇ ਨੂੰ ਕਾਇਮ ਰੱਖਣ ਦੀ, ਇੱਕ ਦੂਸਰੇ ਦੇ ਨਾਲ ਪਿਆਰ ਦੇ ਨਾਲ ਰਹਿਣ ਦੀ। ਅਸੀਂ ਤਾਂ ਤੁਹਾਨੂੰ ਇਹੀ ਸੰਦੇਸ਼ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਇਆ ਹੋਇਆ ਹਰ ਇੱਕ ਇਨਸਾਨ ਮਾੜਾ ਨਹੀਂ, ਪੰਜਾਬ ਦਾ ਕੋਈ ਵੀ ਵਿਦੇਸ਼ ਗਿਆ ਹਰ ਇੱਕ ਪੰਜਾਬੀ ਮਾੜਾ ਨਹੀਂ। ਬਹੁਤ ਸਾਰੇ ਲੋਕ ਆਪਣੇ ਜ਼ਿਹਨ ਦੇ ਵਿੱਚ ਅਜਿਹੀਆਂ ਚੀਜ਼ਾਂ ਲੈ ਕੇ ਘੁੰਮਦੇ ਨੇ ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ, ਡਬਲ ਫੇਸ ਅਸੀਂ ਕਹਿ ਸਕਦੇ ਹਾਂ। ਬਹੁਤ ਸਾਰੇ ਲੋਕ ਨੇ।
ਮਾਨਸਿਕਤਾ ਕਹਿ ਸਕਦੇ ਹਾਂ ਵੀ ਅਜਿਹੇ ਇਨਸਾਨ ਦੀ ਕੋਈ ਮਾਨਸਿਕਤਾ ਅਜਿਹੀ ਹੁੰਦੀ ਹੈ ਵੀ ਉਹ ਅਜਿਹਾ ਕਦਮ ਚੁੱਕਣ 'ਚ ਹੋ ਜਾਂਦਾ।
ਗੁਰੇਜ਼ ਨਹੀਂ ਕਰਦਾ, ਉਹ ਸ਼ਰੇਆਮ ਮਤਲਬ ਕਿ ਉਹਨਾਂ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ।
ਹੂੰ, ਗੁਰੇਜ਼ ਨਹੀਂ ਕਰਦਾ।
ਅੱਜ ਦੇ ਅਸੀਂ ਇਸ ਟੌਪਿਕ ਦੇ ਉੱਤੇ ਗੱਲਬਾਤ ਕੀਤੀ ਆ। ਅਸੀਂ ਚਾਹਾਂਗੇ ਕਿ ਤੁਸੀਂ ਵੀ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ, ਕਿਉਂਕਿ ਇੱਕ ਵਾਰੀ ਮੁੱਦਾ ਉੱਠਦਾ ਪੰਜਾਬੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦਾ, ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਾਡੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਯੂਪੀ ਬਿਹਾਰ ਦੇ ਵਿੱਚ, ਜਾਣੀ ਕਿ ਉਹ ਵੀ ਅਜਿਹੇ ਸੂਬਿਆਂ ਦੇ ਵਿੱਚ ਵਸਦੇ ਨੇ ਜਿਨ੍ਹਾਂ ਬਾਰੇ ਤੁਸੀਂ ਫਿਰ ਖੁਦ ਕਹੋਗੇ ਕਿ ਪੰਜਾਬੀ ਨੂੰ ਉੱਥੋਂ ਕਿਉਂ ਕੱਢਿਆ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਫਾਇਦਾ ਹੁੰਦਾ ਕਿ ਸਾਨੂੰ ਇੱਥੇ ਕੰਮ ਵਧੀਆ ਮਿਲ ਗਿਆ, ਸਾਨੂੰ ਇੱਥੇ ਪੈਸਾ ਮਿਲਦਾ ਆ। ਇਸੇ ਤਰ੍ਹਾਂ parwasi ਉਰੇ ਆ ਕੇ ਕੰਮਕਾਰ ਕਰਦੇ ਨੇ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹਨਾਂ ਮੁੱਦਿਆਂ ਦੇ ਉੱਤੇ ਤੁਹਾਡੀ ਕੀ ਰਾਏ ਆ, ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਧੰਨਵਾਦ।
ਸਤਿ ਸ਼੍ਰੀ ਅਕਾਲ।